ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਲਗਾਤਾਰ ਵਿਦਆਊਟ SPONSORSHIP HOTEL BOOKING ਤੇ ਵੀਜ਼ਾ ਲੈ ਰਿਹਾ ਜੀ। ਅੱਜ ਵੀ ਸਾਨੂੰ ਤਿੰਨ ਵੀਜ਼ਾ ਰਿਸੀਵ ਹੋਏ ਨੇ ਜੀ। ਪਾਸਪੋਰਟ ਆਏ ਜੀ ਕੈਨੇਡਾ 10 ਇਅਰ ਮਲਟੀਪਲ ਵੀਜ਼ਾ ਦੇ ਲਈ। ਸਾਡੇ ਕਲਾਇੰਟ ਸੀ ਨਵਾਂ ਸ਼ਹਿਰ ਤੋਂ ਔਰ ਇਹਨਾਂ ਦਾ ਵਿਦਆਊਟ SPONSORSHIP ਅਸੀਂ ਵੀਜ਼ਾ ਲਿਆ ਜੀ, ਹਸਬੰਡ, ਵਾਈਫ ਔਰ ਬੱਚੇ ਦਾ, ਜੋ ਕਿ ਤੁਸੀਂ ਦੇਖ ਰਹੇ ਹੋ। ਪਾਸਪੋਰਟ ਡਿਲੀਵਰ ਕਰਦੇ ਆ ਔਰ ਸਰ ਦੇ ਕੋਲੋਂ ਪੁੱਛਦੇ ਆ ਕਿ ਵੈਸਟਰਨ ਪਾਥ ਦੇ ਨਾਲ ਇਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ, ਕਿ ਇਹਨਾਂ ਨੂੰ ਕਿਹੜੀ ਕਿਹੜੀਆਂ ਜਿਹੜੀਆਂ ਗੱਲਾਂ ਨੇ ਸਾਡੇ ਬਾਰੇ ਕੁਝ ਚੰਗੀਆਂ ਲੱਗੀਆਂ ਜਾਂ ਮਾੜੀਆਂ ਲੱਗੀਆਂ, ਉਹ ਆਪਣੇ ਮੂੰਹੋਂ ਦੱਸਣਗੇ। ਸਰ, ਸਾਡੇ ਫਾਲੋਅਰਸ ਨੂੰ ਦੱਸੋ ਕਿ ਵੈਸਟਰਨ ਪਾਥ ਬਾਰੇ ਕੀ ਵਿਚਾਰ ਨੇ ਤੁਹਾਡੇ?
ਵੈਸਟਰਨ ਪਾਥ ਨੇ ਸਾਡਾ ਜਿਹੜਾ ਵੀਜ਼ਾ ਹੈਗਾ, ਮਲਟੀਪਲ ਐਂਟਰੀ ਵੀਜ਼ਾ ਕੈਨੇਡਾ ਦਾ ਲਗਵਾਇਆ ਹੈ ਤੇ ਵਿਦਆਊਟ SPONSORSHIP ਵੀਜ਼ਾ ਲੱਗਿਆ ਹੈ ਔਰ HOTEL BOOKING ਤੇ ਲੱਗਿਆ ਵੀਜ਼ਾ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਵੈਸਟਰਨ ਪਾਥ ਦੇ ਨਾਲ ਅਸੀਂ ਜੁੜੇ ਹੈਗੇ ਹਾਂ। ਵੈਸਟਰਨ ਪਾਥ ਨੇ ਸਾਡੇ ਲਈ ਸਾਰਾ ਕੰਮ ਕੀਤਾ। ਸਟਾਫ ਇਹਨਾਂ ਦਾ ਬਹੁਤ ਕੋਆਪਰੇਟਿਵ ਹੈਗਾ ਆ। ਸਟਾਫ ਵੱਲੋਂ ਕੋਈ ਵੀ ਕਮੀ ਨਹੀਂ ਹੈ।
ਟਾਈਮ ਟੂ ਟਾਈਮ ਤੁਹਾਨੂੰ ਤੁਹਾਡੇ ਵੀਜ਼ਾ ਦੇ ਪ੍ਰੋਸੈਸ ਬਾਰੇ ਕਾਲ ਜਾਂਦੀ ਰਹੀ ਆ, ਸਕਰੀਨਸ਼ਾਟ ਅਸੀਂ ਤੁਹਾਨੂੰ ਭੇਜਦੇ ਰਹੇ ਕਿ ਅੱਜ ਤੁਹਾਡਾ ਵੀਜ਼ਾ ਹਾਲੇ ਪ੍ਰੋਸੈਸਿੰਗ ਦੇ ਵਿੱਚ ਹੈਗਾ।
ਸਾਰਾ ਕੁਛ।
ਸੋ ਇਹ ਦਿੱਕਤ ਤਾਂ ਨਹੀਂ ਤੁਹਾਨੂੰ ਸਾਡੇ ਨਾਲ ਆਈ?
ਜਦੋਂ ਵੀ ਡੇਲੀ ਹੀ ਸਾਨੂੰ ਤੁਹਾਡੇ ਵੱਲੋਂ
ਅਪਡੇਟਸ ਮਿਲਦੀਆਂ
ਅਪਡੇਟਸ ਮਿਲਦੀਆਂ ਸੀਗੀਆਂ।
ਅਪਡੇਟਸ ਮਿਲਦੀਆਂ ਰਹੀਆਂ। ਤੁਸੀਂ ਡੇਲੀ ਅਪਡੇਟਸ ਕਰਦੇ ਸੀਗੇ ਮੈਡਮ ਕਿ ਤੁਹਾਡਾ ਅੱਜ ਕੀ ਸਟੇਟਸ ਹੈ, ਸਟੇਟਸ ਚੈੱਕ ਕਰਕੇ ਸਾਨੂੰ WhatsApp ਕਰ ਦੇਣਾ ਵੀ ਤੁਹਾਡਾ ਆਹ ਸਟੇਟਸ ਹੈਗਾ। ਜਿਸ ਦਿਨ ਸਾਨੂੰ ਫਿਰ ਵੀਜ਼ੇ ਦਾ ਪਤਾ ਲੱਗਿਆ, ਉਸ ਦਿਨ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਟਿਕਾਣਾ ਨਹੀਂ ਰਿਹਾ। ਸੋ ਵੈਸਟਰਨ ਪਾਥ ਬਾਰੇ ਜਿਹੜੇ ਕਲਾਇੰਟ ਨੇ ਜੀ, ਬਹੁਤ ਹੀ ਅੱਛਾ ਕਹਿ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਔਰ ਬਹੁਤ ਸਾਰੇ ਸਾਡੇ ਕਲਾਇੰਟਸ ਹੁੰਦੇ ਨੇ ਜਿਹੜੇ ਨੀਚੇ ਕਈ ਵਾਰੀ ਕਮੈਂਟਸ ਕਰਦੇ ਨੇ ਕਿ ਅਸੀਂ ਝੂਠ ਬੋਲ ਰਹੇ ਹਾਂ। ਸੋ ਕਲਾਇੰਟ ਕਦੀ ਝੂਠ ਨਹੀਂ ਬੋਲਦਾ ਜੀ। ਜੇ ਮੈਂ ਤਾਂ ਨਹੀਂ ਤੁਹਾਨੂੰ ਕਿਹਾ ਕਿ ਤੁਸੀਂ ਇਹ ਕਹੋ ਕਿ ਤੁਹਾਡਾ HOTEL BOOKING ਤੇ ਵੀਜ਼ਾ ਲੱਗਾ ਹੈ।
ਨਹੀਂ ਜੀ,
ਕਹਿੰਦੇ ਕਿ ਮਤਲਬ HOTEL BOOKING ਤੇ ਸਾਨੂੰ ਤਾਂ ਖੁਦ ਨਹੀਂ ਆਸ ਸੀ ਕਿ HOTEL BOOKING
ਕਿਉਂਕਿ ਕਲਾਇੰਟ ਨੂੰ ਨਹੀਂ ਪਤਾ ਹੁੰਦਾ। ਬਹੁਤ ਸਾਰੇ ਕਲਾਇੰਟਸ ਆਉਂਦੇ ਨੇ, HOTEL BOOKING ਤੇ ਰਿਫਿਊਜ਼ ਹੋ ਜਾਂਦੇ ਨੇ, ਡੰਮੀ HOTEL BOOKING ਕਰਦੇ ਨੇ। ਸਰ, ਤੁਸੀਂ ਕੰਸਲਟੈਂਟ ਦੇ ਕੋਲ ਜਾਂਦੇ ਹੋ, ਡੰਮੀ ਕੋਈ ਵੀ ਤੁਹਾਡੇ ਕਾਰਡ ਦੀ ਡਿਟੇਲ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਕੀ ਪਲਾਨ ਬਣਾਉਣਾ। ਸੋ ਡੰਮੀ HOTEL BOOKING ਤੇ ਕਦੀ ਵੀਜ਼ਾ ਨਹੀਂ ਆਂਦਾ। ਅਸੀਂ ਲੈ ਰਹੇ ਹਾਂ, ਵੀਜ਼ਾ ਰਿਫਿਊਜ਼ ਵੀ ਹੁੰਦੇ ਨੇ, ਬਟ ਵੈਸਟਰਨ ਪਾਥ ਲਗਾਤਾਰ ਇੱਕ ਚੰਗੇ ਰਿਜ਼ਲਟ ਲੈ ਰਿਹਾ।